ਪੁਨੀਆ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਪੰਜਾਬ ਸਰਕਾਰ ਨੇ ਮੂੰਗੀ ਅਤੇ ਹੋਰ ਕਈ ਫਸਲਾਂ ਤੇ ਐਮਐਸਪੀ ਦੀ ਗੱਲ ਕੀਤੀ ਗਈ ਸੀ, ਕੀ ਸਭ ਕੁਝ ਮਿਲ ਰਿਹਾ?
ਪੰਜਾਬ ਦਾ ਕਿਸਾਨ ਦਿਨੋਂ ਦਿਨ ਪਾਣੀ ਦੀ ਗੰਭੀਰ ਹੁੰਦੀ ਸਮੱਸਿਆ ਨੂੰ ਦੇਖ ਕੇ ਫਸਲਾਂ ਦਾ ਬਦਲਾਅ ਚਾਹੁੰਦਾ ਹੈ। ਪੰਜਾਬ ਦਾ ਕਿਸਾਨ ਚਾਹੁੰਦਾ ਹੈ ਵੀ ਘੱਟ ਟਾਈਮ ਨਾਲ ਲੱਗਣ ਵਾਲੀਆਂ ਜੀਰੀਆਂ, ਜਿਹੜਾ ਘੱਟ ਸਮਾਂ ਲੈਂਦੀਆਂ ਨੇ, ਵੀ ਅਸੀਂ ਉਹ ਬੀਜੀਏ, ਕਿਉਂਕਿ ਪਾਣੀ ਦੀ ਸਮੱਸਿਆ ਜਿਹੜੀ ਦਿਨੋਂ ਦਿਨ ਬਹੁਤ ਗੰਭੀਰ ਹੁੰਦੀ ਜਾ ਰਹੀ ਹੈ। ਜਿਹੜੇ ਬੋਰ ਪਹਿਲਾਂ 100, 125 ਫੁੱਟ ਤੇ ਲੱਗਦੇ ਹੁੰਦੇ ਸੀ, ਅੱਜ ਉਹ 400 ਤੋਂ 500 ਫੁੱਟ ਦੀ ਡੂੰਘਾਈ ਤੱਕ ਉਹ ਬੋਰ ਜਾਣ ਲੱਗ ਗਏ। ਜਿਹੜਾ ਅੱਗੇ ਆਮ ਦਰਮਿਆਨੇ ਬੋਰ ਤੇ 40-50 ਹਜ਼ਾਰ ਰੁਪਈਆ ਖਰਚ ਆਉਂਦਾ ਸੀ, ਉਹ ਤੇ ਹੁਣ 2.5-3 ਲੱਖ ਰੁਪਈਆ ਖਰਚ ਆਉਣ ਲੱਗ ਗਿਆ। ਇਹਨਾਂ ਹਾਲਾਤਾਂ ਨੂੰ ਦੇਖ ਕੇ ਪੰਜਾਬ ਦਾ ਕਿਸਾਨ ਚਾਹੁੰਦਾ ਹੈ ਵੀ ਅਸੀਂ ਝੋਨਾ ਘੱਟ ਟਾਈਮ ਵਾਲਾ, ਕਿਉਂਕਿ ਹੋਰ ਕੋਈ ਬਦਲ ਨਹੀਂ ਹੈ, ਪਰ ਉਹਦੇ ਬਦਲ ਲਈ ਵੀ ਉਹ ਮੂੰਗੀ ਤੇ ਮੱਕੀ ਦੀ ਕਾਸ਼ਤ ਹੈ। ਇਸ ਸਾਲ ਕਾਫੀ ਹੱਦ ਤੱਕ ਕਿਸਾਨਾਂ ਨੇ ਬਦਲ ਵਜੋਂ ਕੀਤੀ ਸੀ, ਜਿਹਦੀ ਨਾ ਤਾਂ ਪੰਜਾਬ ਸਰਕਾਰ ਨੇ ਕੋਈ ਧਿਆਨ ਦਿੱਤਾ ਉਹਨਾਂ ਦੀ ਫਸਲ ਦੀ ਖਰੀਦ ਲਈ ਤੇ ਨਾ ਹੀ ਉਹਦੇ ਇਵਜ਼ 'ਚ ਕਿਸਾਨ ਯੂਨੀਅਨਾਂ ਬੋਲੀਆਂ ਨੇ, ਕਿਉਂਕਿ ਜਿਹੜਾ ਮੂੰਗੀ ਦੀ ਫਸਲ ਦਾ ਭਾਅ ਹੈ, ਜੋ ਉਹਦੀ ਐਮਐਸਪੀ ਰੱਖੀ ਗਈ ਹੈ ਜਾਂ ਮੱਕੀ ਦੀ, ਉਹ ਤੋਂ ਕਿਤੇ ਘੱਟ ਰੇਟ ਤੇ ਮੂੰਗੀ ਤੇ ਮੱਕੀ ਖਰੀਦੀ ਗਈ ਹੈ। ਜਿਹੜੀ ਮੂੰਗੀ ਦਾ ਭਾਅ 8768 ਰੁਪਈਏ ਮਿੱਥਿਆ ਗਿਆ ਸੀ, ਉਹ ਮੂੰਗੀ 600 ਰੁਪਈਏ, 5100 ਰੁਪਈਏ ਕੁਇੰਟਲ ਤੋਂ ਲਾ ਕੇ 6000 ਰੁਪਈਏ ਤੱਕ ਵਿਕੀ ਹੈ, ਜਿਹਦਾ ਕਿ ਕਿਸਾਨ ਨੂੰ ਬੜਾ ਵੱਡਾ ਘਾਟਾ ਪਿਆ ਹੈ। ਜੇ ਇਸੇ ਤਰ੍ਹਾਂ ਹੀ ਕਿਸਾਨ ਨਾਲ ਦੀ ਦੁਰਗਤਾ ਹੁੰਦੀ ਰਹੀ ਜਾਂ ਮੱਕੀ ਦੀ ਫਸਲ ਜਿਹਦਾ ਭਾਅ 2400 ਰੁਪਈਏ ਤੱਕ ਸੀ, ਉਹ 2000, 1900 ਤੋਂ ਲਾ ਕੇ 2100 ਤੱਕ ਵਿਕੀ ਹੈ। ਵੀ ਜੇ ਇਸੇ ਤਰ੍ਹਾਂ ਹੀ ਕਿਸਾਨ ਦਾ ਨੁਕਸਾਨ ਹੁੰਦਾ ਰਿਹਾ ਤਾਂ ਉਹ ਫਸਲ ਦੇ ਬਦਲੀ ਚੱਕਰ ਵੱਲ ਕਿਵੇਂ ਮੁੜਨਗੇ? ਜੇ ਕਿਸਾਨ ਦਾ ਖਰਚਾ ਵੀ ਪੂਰਾ ਨਾ ਹੋਇਆ, ਉਹਨੂੰ ਮੁਨਾਫਾ ਤਾਂ ਕੀ ਹੋਣਾ, ਖਰਚਾ ਵੀ ਪੂਰਾ ਨਾ ਹੋਇਆ, ਤਾਂ ਕਿਸਾਨਾਂ ਨੂੰ ਜਿਹੜੀ ਉਹਨਾਂ ਦੀ ਹੋਣ ਵਾਲੀ ਆਮਦਨ ਹੈ, ਜਿਹੜੀ ਸਰਕਾਰ ਇਹ ਵੱਧ ਚੜ੍ਹ ਕੇ ਕਿਸਾਨਾਂ ਦੀ ਹਮਾਇਤੀ ਕਹਾਉਂਦੀ ਸੀ, ਅੱਜ ਉਹਨਾਂ ਦੀ ਫਸਲ ਖਰੀਦਣ ਤੋਂ ਜਿਸ ਤਰ੍ਹਾਂ ਬੇਮੁਖ ਹੋਈ ਹੈ, ਉਹਨੇ ਕਿਸਾਨਾਂ ਦਾ ਬਹੁਤ ਵੱਡਾ ਦਿਲ ਤੋੜਿਆ ਤੇ ਨੁਕਸਾਨ ਕਰਿਆ। ਤੇ ਇਸੇ ਤਰ੍ਹਾਂ ਹੀ ਕਿਸਾਨ ਅੱਜ ਇਸ ਗੱਲੋਂ ਵੀ ਦੁਖੀ ਨੇ ਵੀ ਸਾਰੀਆਂ ਕਿਸਾਨ ਯੂਨੀਅਨਾਂ ਚੁੱਪ ਕਰੀ ਬੈਠੀਆਂ ਨੇ। ਜਿਹੜਾ ਅੰਦੋਲਨ ਉਹਨਾਂ ਨੂੰ ਅੱਜ ਚਲਾਉਣਾ ਚਾਹੀਦਾ ਸੀ, ਪਹਿਲਾਂ ਇੱਕ ਆਮ ਅੰਦੋਲਨ ਨੂੰ ਲੈ ਕੇ ਤਾਂ ਉਹ 14 ਮਹੀਨੇ ਦਿੱਲੀ ਤੱਕ ਬੈਠੀਆਂ ਰਹੀਆਂ। ਮੋਦੀ ਸਾਹਿਬ ਨੇ ਉਹਨਾਂ ਦੇ ਕਾਨੂੰਨ ਵੀ ਵਾਪਸ ਲੈ ਲਏ, ਪਰ ਜਿਹੜਾ ਅੰਦੋਲਨ ਅੱਜ ਪੰਜਾਬ ਸਰਕਾਰ ਵਿਰੁੱਧ ਚਲਾਉਣ ਦੀ ਲੋੜ ਸੀ, ਉਹਦੇ ਲਈ ਇੱਕ ਸ਼ਬਦ ਵੀ ਅੱਜ ਤੱਕ ਨਹੀਂ ਬੋਲੀਆਂ। ਇਸ ਲਈ ਕਿਸਾਨ ਅੱਜ ਪੰਜਾਬ ਦਾ ਬੜੀ ਦੁਵਿਧਾ ਵਿੱਚ ਹੈ, ਕਿਉਂਕਿ ਉਹਦੇ ਨਾਲ ਲੱਗਦੇ ਹੀ ਹਰਿਆਣੇ ਦੇ ਕਿਸਾਨਾਂ ਨੂੰ ਫਸਲਾਂ ਦੇ ਕੀ ਭਾਅ ਮਿਲ ਰਹੇ ਨੇ ਤੇ ਪੰਜਾਬ ਦੇ ਕਿਸਾਨ ਦੀ ਕਿਵੇਂ ਲੁੱਟ ਹੋ ਰਹੀ ਹੈ। ਇਹਦੇ ਤੋਂ ਪੰਜਾਬ ਦਾ ਕਿਸਾਨ ਬਹੁਤ ਦੁਖੀ ਹੈ। ਜੇ ਇਹਦੀ ਸੰਭਾਲ ਨਾ ਕੀਤੀ ਗਈ ਤਾਂ ਆਉਂਦੇ ਸਮੇਂ ਵਿੱਚ ਕਿਸਾਨਾਂ ਦਾ ਇਦੋਂ ਵੀ ਮੰਦਾ ਹਾਲ ਹੋਣ ਦੀ ਆਸ ਹੈ, ਜਿਹਦਾ ਖਮਿਆਜਾ ਕੱਲਾ ਪੰਜਾਬ ਨੂੰ ਨਹੀਂ, ਹਿੰਦੁਸਤਾਨ ਨੂੰ ਵੀ ਭੁਗਤਣਾ ਪੈ ਸਕਦਾ ਹੈ, ਕਿਉਂਕਿ ਪੰਜਾਬ ਦਾ ਕਿਸਾਨ ਦੇਸ਼ ਦਾ ਵੱਡਾ ਹਿੱਸਾ ਕੇਂਦਰ ਪੂਲ ਵਿੱਚ ਪਾਉਂਦਾ ਹੈ, ਜਿਹਦੇ ਨਾਲ ਹੌਲੀ ਹੌਲੀ ਕਿਸਾਨੀ ਦਾ ਸਮਝੋ ਜਿਹੜਾ ਮੁਨਾਫਾ ਹੈ ਉਹ ਵੱਡੇ ਹੱਦ ਤੱਕ ਘਟਦਾ ਜਾ ਰਿਹਾ ਹੈ। ਤੇ ਉਦੋਂ ਵੀ ਵੱਡੀ ਲੁੱਟ ਕਿਸਾਨਾਂ ਦੀ ਆ ਜਿਹੜੀ ਲੈਂਡ ਪੂਲਿੰਗ ਸਕੀਮ ਚਲਾਈ ਹੈ ਪੰਜਾਬ ਸਰਕਾਰ ਨੇ, ਉਹਦੇ ਵਿੱਚ ਹੋਣ ਦਾ ਵੀ ਬੜਾ ਵੱਡਾ ਕਿਸਾਨਾਂ ਦਾ ਨੁਕਸਾਨ ਹੋ ਰਿਹਾ ਹੈ, ਕਿਉਂਕਿ ਕਈ ਕਈ ਸੌ ਏਕੜ ਜ਼ਮੀਨ ਹਰੇਕ ਸ਼ਹਿਰ ਚੋਂ ਲੈ ਕੇ ਇਸ ਤਰ੍ਹਾਂ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ ਹੈ ਜਿਵੇਂ ਕੋਈ ਨਵਾਂ ਹੀ ਪੰਜਾਬ ਵਸਾਉਣਾ ਹੋਵੇ ਇੱਥੇ। ਕਿਉਂਕਿ ਪਹਿਲਾਂ ਹੀ ਜਿਹੜਾ ਭਗਵੰਤ ਮਾਨ ਜੀ ਕਹਿੰਦੇ ਹੁੰਦੇ ਸੀ ਵੀ ਜਦੋਂ ਸਾਡੀ ਸਰਕਾਰ ਬਣ ਗਈ ਵੀ ਅਸੀਂ ਜਿਹੜੇ ਵਿਦੇਸ਼ਾਂ ਨੂੰ ਮੁੰਡੇ ਜਹਾਜ਼ਾਂ 'ਚ ਜਾ ਰਹੇ ਨੇ ਵੀ ਉਹ ਇੱਥੇ ਹੀ ਡੱਬੇ ਫੜ ਕੇ ਅਸੀਂ ਇੰਨੀਆਂ ਨੌਕਰੀਆਂ ਘਰ ਘਰ ਦੇ ਦਿਆਂਗੇ, ਵੀ ਇੱਥੇ ਹੀ ਅਸੀਂ ਰੁਜ਼ਗਾਰ ਦੇ ਸਾਧਨ ਪੈਦਾ ਕਰ ਦਿਆਂਗੇ। ਨੌਜਵਾਨੀ ਤਾਂ ਪਹਿਲਾਂ ਹੀ ਉੱਧਰ ਗਈ ਹੋਈ ਹੈ। ਹੁਣ ਇਹ ਇੰਨੇ ਨਵੇਂ ਘਰ ਵਸਾ ਕੇ ਪਤਾ ਨਹੀਂ ਕਿਸਾਨਾਂ ਦੇ ਇੰਨੀ ਮੰਦੀ ਜ਼ਮੀਨ ਲੈ ਕੇ ਵੱਡੇ ਪੱਧਰ ਤੇ ਉਹਨੂੰ ਹਥਿਆਉਣ ਲਈ ਜਿਹੀ ਜਿਹੀ ਯੋਜਨਾ ਬਣਾ ਰਹੇ ਨੇ, ਇਹ ਸਾਰਾ ਕੇਜਰੀਵਾਲ ਦੀ ਗਿਣੀ ਮਿਥੀ ਸਾਜ਼ਿਸ਼ ਹੈ ਜੋ ਪੰਜਾਬ ਨੂੰ ਵੱਡੀ ਆਰਥਿਕ ਉਸ 'ਚ ਧੱਕਣ ਜਾ ਰਿਹਾ ਹੈ। ਇਸ ਲਈ ਪੰਜਾਬ ਦੀ ਸਾਰੀ ਕਿਸਾਨ ਯੂਨੀਅਨ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਇਹਦੇ ਵਾਸਤੇ ਤੁਹਾਨੂੰ ਕਿਸਾਨਾਂ ਨੂੰ ਠੀਕ ਭਾਅ ਦਿਵਾਉਣ ਲਈ ਤੇ ਕਿਸਾਨਾਂ ਦੀ ਜਿਹੜੀ ਹੋ ਰਹੀ ਲੁੱਟ ਹੈ, ਉਸ ਤੋਂ ਉਹਨਾਂ ਨੂੰ ਕਿਸਾਨ ਯੂਨੀਅਨ ਨੂੰ ਆਪਣੀ ਚੁੱਪ ਤੋੜਨੀ ਚਾਹੀਦੀ ਹੈ।